600 ਕਰੋੜ ਦੀ ਮਾਲਕਣ ਆਪਣੇ ਨੌਕਰ ਨੂੰ ਕਹਿੰਦੀ ਹੈ ਕਿ ਮੇਰੇ ਲਈ ਚਾਹ ਬਣਾ ਕੇ ਲੈ ਕੇ ਆ। ਨੌਕਰ ਚਾਹ ਬਣਾ ਕੇ ਲਿਆਉਂਦਾ ਹੈ ਤੇ ਜਦੋਂ ਹੀ ਮਾਲਕਣ ਚਾਹ ਪੀ ਲੈਂਦੀ ਹੈ ਤਾਂ ਉਸ ਨੂੰ ਝਪਕੀਆਂ ਆਉਣ ਲੱਗਦੀਆਂ, ਉਸ ਨੂੰ ਨੀਂਦ ਆਉਣ ਲੱਗਦੀ ਹੈ। ਤਾਂ ਉਹ ਕਹਿ ਦਿੰਦੀ ਹੈ ਕਿ ਮੈਨੂੰ ਕੋਈ ਡਿਸਟਰਬ ਨਾ ਕਰੇ, ਮੈਂ ਸੌਣਾ ਹੈ। ਤੇ ਉਹ ਸੌਂ ਜਾਂਦੀ ਹੈ। ਸੌਣ ਤੋਂ ਬਾਅਦ ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਇੱਕ ਲੱਕੜ ਦੇ ਬਕਸੇ ਦੇ ਵਿੱਚ ਕੈਦ ਹੁੰਦੀ ਹੈ। ਉਹ ਵਾਜਾਂ ਮਾਰਦੀ ਹੈ, ਆਪਣੇ ਪਰਿਵਾਰ ਵਾਲਿਆਂ ਨੂੰ ਬੁਲਾਉਂਦੀ ਹੈ, ਪਰ ਕੋਈ ਵੀ ਉਸ ਦੀ ਆਵਾਜ਼ ਨਹੀਂ ਸੁਣ ਰਿਹਾ ਸੀ। ਉਹ ਚੀਕਾਂ ਮਾਰਦੀ ਹੈ, ਚਿੱਲਾਉਂਦੀ ਹੈ, ਪਰ ਕਿਸੇ ਨੇ ਵੀ ਉਸ ਦੀ ਆਵਾਜ਼ ਨਹੀਂ ਸੁਣੀ। ਤੇ ਫਿਰ ਉਸ ਬਕਸੇ ਨੂੰ 35 ਮਹੀਨਿਆਂ ਬਾਅਦ, ਲਗਭਗ 35 ਮਹੀਨਿਆਂ ਬਾਅਦ ਖੋਲ੍ਹਿਆ ਜਾਂਦਾ ਹੈ। ਮੈਜਿਸਟਰੇਟ, ਡਾਕਟਰਾਂ ਦੀ ਟੀਮ, ਫੋਰੈਂਸਿਕ ਟੀਮ ਤੇ ਗਵਾਹਾਂ ਦੀ ਮੌਜੂਦਗੀ ਦੇ ਵਿੱਚ ਇਹ ਸਾਰੇ ਘਟਨਾਕ੍ਰਮ ਦੀ ਵੀਡੀਓਗ੍ਰਾਫੀ ਵੀ ਬਣਾਈ ਜਾਂਦੀ ਹੈ। ਤੇ ਸਾਰੇ ਲੋਕ ਇਹ ਸੋਚ ਰਹੇ ਸੀ ਕਿ ਇੰਨੀ ਅਮੀਰ ਔਰਤ ਦੇ ਨਾਲ ਇਹ ਕਿੱਦਾਂ ਹੋ ਸਕਦਾ ਹੈ, ਇਹ ਕੌਣ ਕਰ ਸਕਦਾ ਹੈ। ਇਹ ਗੱਲ ਕਿਸੇ ਨੂੰ ਵੀ ਹਾਜ਼ਮ ਨਹੀਂ ਹੋ ਰਹੀ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਸੱਚੀ ਘਟਨਾ, ਕਰਨਾਟਕਾ ਦੀ ਰਾਜਧਾਨੀ ਬੰਗਲੌਰ ਦਾ ਇੱਕ ਇਲਾਕਾ ਰਿਚ ਮੰਡਲਾ, 27 ਅਗਸਤ 1947 ਦੀ ਗੱਲ ਹੈ। ਹੈਦਰਾਬਾਦ, ਜੈਪੁਰ ਤੇ ਮੈਸੂਰ ਦਾ ਪੂਰਬ ਦੀਵਾਨ, ਜਿਸ ਦਾ ਨਾਮ ਸਰ ਮਿਰਜ਼ਾ ਸੀ, ਉਸ ਦੇ ਘਰ ਉਸ ਦੀ ਪੋਤੀ ਦਾ ਜਨਮ ਹੁੰਦਾ ਹੈ। ਪੋਤੀ ਬੜੀ ਸੋਹਣੀ ਹੁੰਦੀ ਹੈ, ਜਿਸ ਦਾ ਨਾਂ ਛਕੇਰੇ ਖਲੀਲੀ ਰੱਖਿਆ ਜਾਂਦਾ ਹੈ। ਬੜੇ ਅੱਛੇ ਢੰਗ ਨਾਲ ਉਸ ਦੀ ਪਰਵਰਿਸ਼ ਹੁੰਦੀ ਹੈ ਤੇ ਹੁਣ ਉਹ ਵੱਡੀ ਹੋ ਜਾਂਦੀ ਹੈ। ਵੱਡੀ ਹੋਣ ਤੋਂ ਬਾਅਦ ਉਸ ਦਾ ਵਿਆਹ ਇੱਕ IAS officer, ਜਿਸ ਦਾ ਨਾਂ ਅਕਬਰ ਮਿਰਜ਼ਾ ਸੀ, ਉਸ ਨਾਲ ਕਰ ਦਿੱਤਾ ਜਾਂਦਾ ਹੈ। ਉਹ ਵਿਦੇਸ਼ੀ ਰਾਜਦੂਤ ਸੀ ਤੇ ਉਸ ਦੀ ਪੋਸਟਿੰਗ ਆਸਟ੍ਰੇਲੀਆ ਦੇ ਵਿੱਚ ਹਾਈ ਕਮਿਸ਼ਨਰ ਦੀ ਸੀ। ਉਹ ਆਪਣੀ ਪਤਨੀ ਨੂੰ ਆਪਣੇ ਨਾਲ ਰੱਖਦਾ, ਵਿਦੇਸ਼ਾਂ ਦੇ ਵਿੱਚ ਵੀ ਉਸ ਨੂੰ ਘੁਮਾਉਂਦਾ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ ਤਾਂ ਇੱਕ ਇੱਕ ਕਰਕੇ ਉਸ ਦੇ ਘਰ ਚਾਰ ਬੇਟੀਆਂ ਨੇ ਜਨਮ ਲਿੱਤਾ। ਹੁਣ ਛਕੇਰੇ ਖਲੀਲੀ ਬੰਗਲੌਰ ਦੇ ਵਿੱਚ ਹੀ ਰਹਿਣ ਲੱਗੀ ਤੇ ਆਪਣੀ ਜ਼ਮੀਨ ਜਾਇਦਾਦ ਨੂੰ ਸਾਂਭਣ ਲੱਗੀ। ਪਰ ਉਸ ਦਾ ਪਤੀ ਕਦੇ ਭਾਰਤ ਵਿੱਚ ਰਹਿੰਦਾ ਤੇ ਕਦੇ ਭਾਰਤ ਚੋਂ ਬਾਹਰ ਰਹਿੰਦਾ। ਇੱਕ ਵਾਰ ਰਾਮਪੁਰ ਦੇ ਨਵਾਬ ਦੇ ਘਰ ਵਿਆਹ ਦਾ ਫੰਕਸ਼ਨ ਸੀ। ਅਕਬਰ ਮਿਰਜ਼ਾ ਨੇ ਛਕੇਰੇ ਖਲੀਲੀ ਨੂੰ ਕਿਹਾ ਕਿ ਵਿਆਹ ਦੇ ਵਿੱਚ ਤੂੰ ਚਲੀ ਜਾਈਂ, ਮੇਰੇ ਕੋਲ ਸਮਾਂ ਨਹੀਂ।
ਇਹ ਗੱਲ ਆ 1983 ਦੀ। ਤਾਂ Shakereh Khaleeli Rampur ਚਲੀ ਜਾਂਦੀ ਹੈ ਵਿਆਹ ਦੇ ਵਿੱਚ। ਉੱਥੇ ਨਵਾਬ ਦਾ ਇੱਕ ਨੌਕਰ ਹੁੰਦਾ ਹੈ ਜਿਸ ਦਾ ਨਾਮ ਮਨੋਹਰ ਲਾਲ ਮਿਸ਼ਰਾ ਸੀ। ਉਹ ਬੜਾ ਹੀ ਸ਼ਾਤਰ ਕਿਸਮ ਦਾ ਬੰਦਾ ਸੀ, ਉਹ ਚਿਹਰੇ ਪੜ੍ਹਦਾ ਸੀ। ਉਹ Shakereh Khaleeli ਨੂੰ ਮਿਲਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੁਹਾਡੇ ਮਨ ਦੇ ਅੰਦਰ ਮੁੰਡੇ ਦੀ ਚਾਹ ਗਈ, ਤੁਸੀਂ ਹਮੇਸ਼ਾ ਇਹ ਸੋਚਦੇ ਰਹਿੰਦੇ ਹੋ ਕਿ ਤੁਹਾਡੇ ਇੱਕ ਮੁੰਡਾ ਹੋਣਾ ਚਾਹੀਦਾ ਹੈ। ਤਾਂ Shakereh Khaleeli ਨੇ ਕਿਹਾ ਕਿ ਤੈਨੂੰ ਕਿਵੇਂ ਪਤਾ ਲੱਗਿਆ? ਤਾਂ ਉਸ ਨੇ ਕਿਹਾ ਕਿ ਮੈਨੂੰ ਤੁਹਾਡਾ ਚਿਹਰਾ ਦੱਸ ਰਿਹਾ ਹੈ ਤੇ ਮੈਂ ਤੁਹਾਡੀ ਇਹ ਚਾਹਨਾ ਪੂਰੀ ਕਰ ਸਕਦਾ। ਉਸ ਨੌਕਰ ਨੇ Shakereh Khaleeli ਦੀ ਦੁੱਖ ਦੀ ਰਗ ਉੱਤੇ ਹੱਥ ਰੱਖ ਦਿੱਤਾ ਸੀ। ਤਾਂ ਉਸ ਤੋਂ ਪੁੱਛਦੀ ਹੈ ਕਿ ਤੂੰ ਕੀ ਕਰਦਾ? ਤਾਂ ਉਸ ਨੇ ਕਿਹਾ ਕਿ ਮੈਂ ਰਾਮਪੁਰ ਦੇ ਨਵਾਬ ਦੀ ਜਾਇਦਾਦ ਦੀ ਸਾਂਭ ਸੰਭਾਲ ਕਰਦਾ। ਫਿਰ ਉਸ ਔਰਤ ਨੇ ਕਿਹਾ ਕਿ ਤੂੰ ਮੇਰੇ ਕੋਲ ਬੰਗਲੌਰ ਆ ਜਾਵੀਂ। ਫਿਰ ਇਹ ਰਾਮਪੁਰ ਤੋਂ ਬੰਗਲੌਰ ਆ ਜਾਂਦਾ ਹੈ, Shakereh Khaleeli ਕੋਲ ਰਹਿਣ ਲੱਗਦਾ ਹੈ ਤੇ ਉਸ ਦੀ ਜਾਇਦਾਦ ਦੀ ਸਾਂਭ ਸੰਭਾਲ ਕਰਨ ਲੱਗਦਾ ਹੈ। ਸਮਾਂ ਲੰਘਣ ਲੱਗਦਾ ਹੈ ਤਾਂ ਇਹ Shakereh Khaleeli ਨੂੰ ਕਹਿੰਦਾ ਹੈ ਕਿ ਜੇ ਤੂੰ ਮੁੰਡਾ ਚਾਹੁੰਦੀ ਹੈ ਤਾਂ ਤੈਨੂੰ ਆਪਣੇ ਪਤੀ ਤੋਂ ਦੂਰ ਰਹਿਣਾ ਪਊ, ਅਲੱਗ ਰਹਿਣਾ ਪਊ, ਫੇਰ ਹੀ ਤੇਰੇ ਕੋਲ ਪੁੱਤਰ ਹੋ ਸਕਦਾ ਹੈ। 1985 ਦੇ ਵਿੱਚ Shakereh Khaleeli Akbar Mirza ਤੋਂ ਤਲਾਕ ਲੈ ਲੈਂਦੀ ਹੈ। ਤਲਾਕ ਲੈਣ ਤੋਂ ਬਾਅਦ Shakereh Khaleeli ਇਸ ਨੌਕਰ ਨੂੰ ਕਹਿੰਦੀ ਹੈ ਕਿ ਹੁਣ ਦੱਸ ਮੇਰੀ ਇੱਛਾ ਕਿਵੇਂ ਪੂਰੀ ਹੋਊਗੀ? ਤਾਂ ਉਸ ਨੇ ਕਿਹਾ ਤੂੰ ਫਿਕਰ ਨਾ ਕਰ। 17 ਅਪ੍ਰੈਲ 1986, 38 ਸਾਲਾਂ ਦੀ ਸੀ ਤਾਂ ਉਹ ਮਨੋਹਰ ਲਾਲ ਮਿਸ਼ਰਾ ਦੇ ਨਾਲ ਵਿਆਹ ਕਰਵਾ ਲੈਂਦੀ ਹੈ ਤੇ ਮਨੋਹਰ ਲਾਲ ਮਿਸ਼ਰਾ ਵਿਆਹ ਤੋਂ ਬਾਅਦ ਆਪਣਾ ਨਾਂ ਬਦਲ ਕੇ ਸਵਾਮੀ ਸ਼ਰਧਾਨੰਦ ਰੱਖ ਲੈਂਦਾ ਹੈ। ਇਹ ਗੱਲ ਦਾ ਜਦੋਂ ਦੀਆਂ ਕੁੜੀਆਂ ਨੂੰ ਤੇ ਉਸ ਦੀ ਮਾਂ ਨੂੰ ਪਤਾ ਲੱਗਦਾ ਤਾਂ ਉਹ ਬੰਗਲੌਰ ਛੱਡ ਕੇ ਚਲੀਆਂ ਜਾਂਦੀਆਂ ਨੇ। ਉਹ ਕਹਿੰਦੀਆਂ ਕਿ ਅਸੀਂ ਤੇਰੇ ਨਾਲ ਨਹੀਂ ਰਹਿਣਾ। ਪਰ ਇੱਕ ਬੇਟੀ ਸੰਪਰਕ ਵਿੱਚ ਹੁੰਦੀ ਹੈ, ਉਹ ਮੁੰਬਈ ਦੇ ਵਿੱਚ ਮਾਡਲਿੰਗ ਵਿੱਚ ਆਪਣਾ ਕੈਰੀਅਰ ਬਣਾ ਰਹੀ ਹੁੰਦੀ ਹੈ ਤੇ ਉਹ ਥੋੜ੍ਹੇ ਦਿਨਾਂ ਬਾਅਦ ਹੀ ਫੋਨ ਕਰਦੀ ਰਹਿੰਦੀ ਹੈ। ਮਈ 1991 ਦੀ ਗੱਲ ਹੈ। ਉਸ ਨੇ ਆਪਣੀ ਮਾਂ ਨੂੰ ਫੋਨ ਕੀਤਾ, ਪਰ ਫੋਨ ਸ਼ਰਧਾਨੰਦ ਨੇ ਚੱਕਿਆ। ਉਸ ਨੇ ਪੁੱਛਿਆ ਕਿ ਮੇਰੀ ਮਾਂ ਕਿੱਥੇ ਹੈ? ਤਾਂ ਸ਼ਰਧਾਨੰਦ ਨੇ ਕਿਹਾ ਕਿ ਉਹ ਤਾਂ ਕਿਤੇ ਵਿਆਹ ਦੇ ਵਿੱਚ ਗਈ ਹੋਈ ਹੈ, 3-4 ਦਿਨਾਂ ਤੱਕ ਆਏਗੀ। ਤਾਂ ਕੁੜੀ ਨੇ 3-4 ਦਿਨਾਂ ਬਾਅਦ ਫੇਰ ਫੋਨ ਕੀਤਾ ਤੇ ਸ਼ਰਧਾਨੰਦ ਨੇ ਫੋਨ ਫੇਰ ਚੱਕਿਆ ਤੇ ਕਿਹਾ ਕਿ ਅਜੇ ਉਹ ਵਿਆਹ ਤੋਂ ਵਾਪਸ ਨਹੀਂ ਆਈ। ਕੁਝ ਦਿਨਾਂ ਬਾਅਦ ਫੇਰ ਬੇਟੀ ਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਹੁਣ ਸ਼ਰਧਾਨੰਦ ਨੇ ਕਿਹਾ ਕਿ ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਕਿਉਂਕਿ ਉਸ ਨੂੰ ਇਨਕਮ ਟੈਕਸ ਦੀ ਟੈਨਸ਼ਨ ਹੈ। ਹੋਰ ਦਿਨ ਲੰਘੇ ਤਾਂ ਫੇਰ ਕੁੜੀ ਨੇ ਆਪਣੀ ਮਾਂ ਨੂੰ ਫੋਨ ਕੀਤਾ। ਹੁਣ ਸ਼ਰਧਾਨੰਦ ਨੇ ਕਿਹਾ ਕਿ ਤੇਰੀ ਮਾਂ ਪ੍ਰੈਗਨੈਂਟ ਹੈ, ਇਸ ਲਈ ਉਹ ਅਮਰੀਕਾ ਚਲੀ ਗਈ। ਉਸ ਨੇ ਕਿਹਾ ਕਿ 9 ਮਹੀਨਿਆਂ ਤੱਕ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਸ਼ਰਧਾਨੰਦ ਨੇ ਅਮਰੀਕਾ ਦਾ ਇੱਕ ਐਡਰੈਸ ਦਿੱਤਾ ਕਿ ਤੇਰੀ ਮਾਂ ਉੱਥੇ ਰਹਿ ਰਹੀ ਹੈ। ਤਾਂ ਉਹ ਕੁੜੀ ਦਾ ਇੱਕ ਦੋਸਤ ਅਮਰੀਕਾ ਦੇ ਵਿੱਚ ਰਹਿੰਦਾ ਸੀ। ਉਸ ਨੇ ਉਸ ਨੂੰ ਕਿਹਾ ਕਿ ਇੱਥੋਂ ਪਤਾ ਕਰਕੇ ਦੱਸ ਕਿ ਮੇਰੀ ਮਾਂ ਰਹਿ ਰਹੀ ਹੈ ਜਾਂ ਨਹੀਂ ਰਹਿ ਰਹੀ, ਕਿਉਂਕਿ ਕੁੜੀ ਨੂੰ ਸ਼ਰਧਾਨੰਦ ਤੇ ਸ਼ੱਕ ਹੋ ਗਿਆ ਸੀ। ਤਾਂ ਦੋਸਤ ਨੇ ਉਸ ਜਗ੍ਹਾ ਤੇ ਪਤਾ ਕੀਤਾ, ਪਰ ਉਸ ਨੇ ਕਿਹਾ ਕਿ ਨਹੀਂ, ਤੇਰੀ ਮਾਂ ਇਸ ਜਗ੍ਹਾ ਤੇ ਨਹੀਂ ਰਹਿ ਰਹੀ। ਆਖਰਕਾਰ ਇਸ ਕੁੜੀ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਹੈ। 10 ਜੂਨ 1992 ਨੂੰ ਇਹ ਕੁੜੀ ਅਸ਼ੋਕਾ ਨਗਰ ਦੇ ਥਾਣੇ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਕੰਪਲੇਂਟ ਦਰਜ ਕਰਵਾਉਂਦੀ ਹੈ ਕਿ ਮੇਰੀ ਮਾਂ ਦਾ ਕੁਝ ਪਤਾ ਨਹੀਂ ਲੱਗਦਾ। ਜੇ ਮੈਂ ਸਵਾਮੀ ਸ਼ਰਧਾਨੰਦ ਤੋਂ ਪੁੱਛਦੀ ਹਾਂ ਤਾਂ ਇਹ ਵੀ ਮੈਨੂੰ ਕੋਈ ਸੰਤੋਖਜਨਕ ਉੱਤਰ ਨਹੀਂ ਦਿੰਦਾ। ਪੁਲਿਸ ਨੇ ਇਸ ਗੱਲ ਤੇ ਕੋਈ ਗੌਰ ਨਾ ਕੀਤਾ। ਸਮਾਂ ਲੰਘਦਾ ਗਿਆ, 92 ਲੰਘਿਆ, 93 ਲੰਘਿਆ, 94 ਆ ਗਿਆ ਤੇ ਹੁਣ ਕੁੜੀ ਨੇ ਇਸ ਕੇਸ ਬਾਰੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕੀਤੀ, ਉਹਨਾਂ ਨਾਲ ਸੰਪਰਕ ਕੀਤਾ ਤਾਂ ਕੇਂਦਰੀ ਅਪਰਾਧ ਸ਼ਾਖਾ ਨੇ ਇਹ ਕੇਸ ਨੂੰ ਆਪਣੇ ਹੱਥ ਵਿੱਚ ਲਿੱਤਾ ਹੈ। ਇਹ ਗੱਲ ਹੈ 26 ਮਾਰਚ 1994 ਦੀ। ਫਿਰ ਇੱਕ ਕਾਂਸਟੇਬਲ ਨੇ ਸਵਾਮੀ ਸ਼ਰਧਾਨੰਦ ਦੇ ਘਰ ਦੀ ਰੇਕੀ ਕੀਤੀ ਤੇ ਘਰ ਦਾ ਇੱਕ ਨੌਕਰ ਜੋ ਰੋਜ਼ਾਨਾ ਸ਼ਰਾਬ ਵਾਲੇ ਠੇਕੇ ਤੇ ਜਾਇਆ ਕਰਦਾ ਸੀ, ਸ਼ਰਾਬ ਪੀਂਦਾ ਸੀ, ਉਸ ਨੂੰ ਸ਼ਰਾਬ ਪਿਆਈ ਤੇ ਉਸ ਨੂੰ ਪੁੱਛਿਆ ਕਿ ਤੁਹਾਡੀ ਮੈਡਮ ਕਿੱਥੇ ਹੈ, ਉਸ ਦਾ ਕਿਉਂ ਨਹੀਂ ਪਤਾ ਲੱਗ ਰਿਹਾ, ਕਿੱਥੇ ਗਈ ਹੈ? ਨੌਕਰ ਨੇ ਕਿਹਾ ਕਿ ਮੈਡਮ ਕਿਤੇ ਨਹੀਂ ਗਈ, ਮੈਡਮ ਤਾਂ ਸਵਾਮੀ ਸ਼ਰਧਾਨੰਦ ਦਾ ਇੱਕ ਬਹੁਤ ਸੋਹਣਾ ਕਮਰਾ ਬਣਾਇਆ ਹੋਇਆ, ਉਸ ਦੇ ਫਰਸ਼ ਹੇਠਾਂ ਦੱਬੀ ਹੋਈ ਹੈ। ਤਾਂ ਫਿਰ 28 ਮਾਰਚ 1994 ਨੂੰ ਪੁਲਿਸ ਸ਼ਰਧਾਨੰਦ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਫਿਰ ਉਹ ਦੱਸਦਾ ਹੈ। ਫਿਰ 30 ਮਾਰਚ 1994 ਨੂੰ ਇੱਕ ਟੀਮ ਗਠਿਤ ਕੀਤੀ ਜਾਂਦੀ ਹੈ, ਜਿਸ ਵਿੱਚ ਡਾਕਟਰਾਂ ਦੀ ਟੀਮ, ਮੈਜਿਸਟਰੇਟ, ਇਸ ਕੇਸ ਦੀ ਜਾਂਚ ਕਰ ਰਹੀ ਪੁਲਿਸ ਟੀਮ ਤੇ ਗਵਾਹ ਹੁੰਦੇ ਨੇ। ਇਹ ਸਾਰੀ ਘਟਨਾ ਦੀ ਵੀਡੀਓਗ੍ਰਾਫੀ ਕੀਤੀ ਜਾਂਦੀ ਹੈ ਤੇ ਉਸ ਕਮਰੇ ਦੇ ਫਰਸ਼ ਨੂੰ ਪੱਟਿਆ ਜਾਂਦਾ ਹੈ। ਉਸ ਦੇ ਹੇਠੋਂ ਇੱਕ ਲੱਕੜ ਦਾ ਬਾਕਸ ਨਿਕਲਦਾ ਹੈ। ਬਾਕਸ ਨੂੰ ਜਦੋਂ ਖੋਲ੍ਹਿਆ ਜਾਂਦਾ ਤਾਂ ਦੇਖ ਕੇ ਸਭ ਹੈਰਾਨ ਸੀ। ਬਾਕਸ ਦੇ ਵਿੱਚ ਕੰਕਾਲ ਸੀ, ਨਾਈਟੀ ਸੀ, ਲੰਬੇ ਵਾਲ ਪਏ ਸੀ, ਚੂੜੀਆਂ ਸੀ, ਸੈਂਡਲ ਸੀ। ਤਾਂ ਉਸ ਤੋਂ ਸ਼ਨਾਖਤ ਹੋ ਜਾਂਦੀ ਹੈ। ਫਿਰ ਸਵਾਮੀ ਸ਼ਰਧਾਨੰਦ ਦੇ ਉੱਤੇ ਮੁਕੱਦਮਾ ਚੱਲਦਾ ਹੈ। ਨਿਚਲੀ ਅਦਾਲਤ 2000 ਸੰਨ ਦੇ ਵਿੱਚ ਉਸ ਨੂੰ ਫਾਂਸੀ ਦੀ ਸਜ਼ਾ ਦਿੰਦੀ ਹੈ। ਫਿਰ ਉਹ ਆਪਣਾ ਰੁਖ ਹਾਈ ਕੋਰਟ ਵੱਲ ਕਰਦਾ ਹੈ। 2005 ਦੇ ਵਿੱਚ ਹਾਈ ਕੋਰਟ ਵੀ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ। 2008 ਦੇ ਵਿੱਚ ਉਹ ਸੁਪਰੀਮ ਕੋਰਟ ਦਾ ਰੁਖ ਕਰਦਾ ਹੈ। ਸੁਪਰੀਮ ਕੋਰਟ ਉਸ ਨੂੰ ਬਿਨਾਂ ਕਿਸੇ ਛੁੱਟੀ ਤੋਂ ਉਮਰ ਕੈਦ ਦੀ ਸਜ਼ਾ ਦੇ ਦਿੰਦੀ ਹੈ। ਹੁਣ ਪਿਛਲੇ ਸਾਲ 2023 ਦੇ ਵਿੱਚ ਉਸ ਨੇ ਇੱਕ ਅਰਜ਼ੀ ਸੁਪਰੀਮ ਕੋਰਟ ਦੇ ਵਿੱਚ ਹੋਰ ਦਾਇਰ ਕੀਤੀ ਕਿ ਮੈਨੂੰ ਛੱਡ ਦਿੱਤਾ ਜਾਵੇ, ਪਰ ਸੁਪਰੀਮ ਕੋਰਟ ਨੇ ਉਸ ਦੀ ਅਰਜ਼ੀ ਠੁਕਰਾ ਦਿੱਤੀ। ਹੁਣ ਸਵਾਮੀ ਸ਼ਰਧਾਨੰਦ ਦੀ ਉਮਰ 81 ਸਾਲ ਹੈ। ਜਦੋਂ ਉਸ ਤੋਂ ਪੁੱਛਿਆ ਗਿਆ ਕਿ ਕੀ ਕਾਰਨ ਹੋਇਆ, ਤਾਂ ਉਸ ਨੇ ਦੱਸਿਆ ਕਿ ਸ਼ਕੇਰੇ ਖਲੀਲੀ ਨੂੰ ਵਿਆਹ ਤੋਂ ਬਾਅਦ ਪਤਾ ਲੱਗ ਗਿਆ ਕਿ ਮੇਰੇ ਕੋਈ ਮੁੰਡਾ ਨਹੀਂ ਹੋਏਗਾ, ਇਹ ਝੂਠ ਬੋਲ ਰਿਹਾ ਸੀ, ਇਸ ਨੇ ਮੈਨੂੰ ਗੁੰਮਰਾਹ ਕੀਤਾ। ਤਾਂ ਉਸ ਨੇ ਸੋਚਿਆ ਕਿ ਮੈਂ ਆਪਣੀ ਸਾਰੀ ਜਾਇਦਾਦ ਆਪਣੀਆਂ ਬੇਟੀਆਂ ਦੇ ਨਾਂ ਵੰਡ ਦੇਵਾਂਗੀ, ਉਹਨਾਂ ਦੇ ਨਾਂ ਕਰ ਦੇਵਾਂਗੀ। ਤੇ ਇਹ ਗੱਲ ਦਾ ਸ਼ਰਧਾਨੰਦ ਨੂੰ ਪਤਾ ਲੱਗ ਗਿਆ ਕਿ ਮੇਰੇ ਹੱਥੋਂ ਜ਼ਮੀਨ ਜਾਇਦਾਦ ਜਾਣ ਵਾਲੀ ਆ। ਤਾਂ ਉਸ ਨੇ ਇਸ ਨੂੰ ਨਸ਼ੀਲੀਆਂ ਗੋਲੀਆਂ ਖਵਾਈਆਂ ਤੇ ਇੱਕ ਬਾਕਸ ਦੇ ਵਿੱਚ ਬੰਦ ਕਰਕੇ ਜਿਉਂਦੀ ਨੂੰ ਹੀ ਧਰਤੀ ਦੇ ਵਿੱਚ ਉਹ ਬਾਕਸ ਨੂੰ ਦੱਬ ਦਿੱਤਾ। ਜੇ ਇਸ ਕਹਾਣੀ ਨੂੰ ਗੌਰ ਨਾਲ ਸੁਣਿਆ ਜਾਵੇ ਤਾਂ ਇਸ ਵਿੱਚੋਂ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਸ਼ਕੇਰੇ ਖਲੀਲੀ ਨੇ ਇੱਕ ਪੁੱਤਰ ਦੀ ਚਾਹ ਪਿੱਛੇ, ਪੁੱਤਰ ਦੀ ਪ੍ਰਾਪਤੀ ਪਿੱਛੇ ਆਪਣਾ ਘਰ ਖੇਰੂ ਖੇਰੂ ਕਰ ਲਿਆ, ਆਪਣੇ ਪਤੀ ਨਾਲ ਤਲਾਕ ਵੀ ਲੈ ਲਿਆ, ਆਪਣੀਆਂ ਬੇਟੀਆਂ ਤੋਂ, ਆਪਣੀ ਮਾਂ ਤੋਂ ਵੀ ਦੂਰ ਹੋ ਗਈ ਤੇ ਸਭ ਤੋਂ ਵੱਡੀ ਗੱਲ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠੀ। ਸੋ ਕਈ ਵਾਰ ਜ਼ਿੰਦਗੀ ਦੇ ਵਿੱਚ ਐਦਾਂ ਦੇ ਮੋੜ ਹੀ ਆਉਂਦੇ ਨੇ ਕਿ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਨੇ। ਪਰ ਹਮੇਸ਼ਾ ਜਦੋਂ ਕੋਈ ਵੀ ਫੈਸਲਾ ਕਰੋ ਤਾਂ ਉਸ ਦੇ ਨਫੇ ਨੁਕਸਾਨ ਜ਼ਰੂਰ ਦੇਖੋ। ਇੱਕ 600 ਕਰੋੜ ਦੀ ਮਾਲਕਣ ਜਿਸ ਦੀ ਅੱਜ ਦੀ ਵੈਲਿਊ ਲਗਾਈ ਜਾਵੇ ਤਾਂ 5-6 ਹਜ਼ਾਰ ਕਰੋੜ ਹੁੰਦੀ ਹੈ, ਉਸ ਦੀ ਦਰਦਨਾਕ ਮੌਤ ਹੋ ਗਈ, ਉਸ ਦੀ ਜ਼ਿੰਦਗੀ ਦਾ ਅੰਤ ਬੜਾ ਹੀ ਮਾੜਾ ਹੋਇਆ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।